ਜਿਹੜੀ ਆਪਾਂ ਇੱਕ ਅੱਜ ਦੇਖ ਰਹੇ ਹਾਂ ਵੀ ਹਾਂ ਵੀ ਕਾਫੀ ਲੋਕ ਜਿਹੜੇ ਭੋਲੇ ਭਾਲੇ ਨੇ, ਇਮੀਗ੍ਰੇਸ਼ਨ ਦੇ ਫਰਾਡ ਦੇ ਫਸ ਜਾਂਦੇ ਨੇ, ਜਿਹੜੇ ਕਿ ਬਹੁਤ ਭੋਲੇ ਜਿਹੇ ਲੋਕ ਹੁੰਦੇ ਨੇ, ਜਿਹਨਾਂ ਨੂੰ ਲੋੜ ਹੁੰਦੀ ਹੈ ਬਾਹਰ ਜਾਣ ਵਾਸਤੇ, ਆਪਣੀ ਰੋਜੀ ਰੋਟੀ ਵਾਸਤੇ। ਉਹਨਾਂ ਨੂੰ ਤਾਂ ਲੋੜ ਸੀ ਵੀ ਬਾਹਰ ਜਾਣ ਦੀ, ਲੇਕਿਨ ਉਹ ਗਲਤ ਬੰਦੇ ਨਾਲ ਫਸ ਜਾਂਦੇ ਨੇ। ਇਹਨਾਂ ਬੰਦਿਆਂ ਦੇ ਖਿਲਾਫ ਇੱਕ ਡਰਾਈਵ ਚਲਾਉਂਦੇ ਹੋਏ ਅੱਜ ਮੋਹਾਲੀ ਜ਼ਿਲ੍ਹੇ ਨੇ ਜਿਹੜੇ ਸੀਗੇ, ਅਸੀਂ ਅੱਜ ਜਿੰਨੇ ਸਾਡੇ ਸੈਂਟਰ ਪੈਂਦੇ ਸੀਗੇ, ਉਹਦੀ ਲਿਸਟ ਬਣਾ ਕੇ 201 ਦੇ ਕਰੀਬ ਜਿਹੜੇ ਸਾਡੇ ਰਜਿਸਟਰਡ ਸੈਂਟਰ ਸੀਗੇ, ਜਿਹੜੇ ਸਾਰੇ ਅੰਦਰ ਨੋਟਿਸ ਆਏ ਨੇ, ਅਸੀਂ ਸਾਰੇ ਚੈੱਕ ਕਰਾਏ ਨੇ, ਜਿਹਨਾਂ ਚੋਂ 50% ਤੋਂ ਅਬਵ ਅਸੀਂ ਚੈੱਕ ਕਰ ਚੁੱਕੇ ਹਾਂ। ਤੇ ਇਹ ਗੱਲ ਦਾ ਬੇਸਿਕਲੀ ਸੰਗਿਆਨ ਲਿਆ ਗਿਆ ਸੀਗਾ। ਕੱਲ੍ਹ ਵੀ ਸਾਡੇ ਜਿਹੜੇ ਹੁਣ ਡਿਪੋਰਟੇਸ਼ਨ ਚੱਲਦੀ ਹੈ, ਤੇ ਉਹਦੇ ਚ ਕੱਲ੍ਹ ਸਾਡੇ ਕੋਲ ਨੋਟਿਸ ਆਈ ਸੀ ਗੱਲ ਵੀ ਇੱਕ ਸਾਡੇ ਉੱਥੋਂ ਡੇਰਾਬੱਸੀ ਦਾ ਇੱਕ ਲੜਕਾ ਸੀਗਾ ਜੋ ਕਿ 22 ਸਾਲ ਦਾ ਸੀਗਾ, ਵੀ ਉਹਦੀ ਡੈਥ ਹੋ ਗਈ ਸੀ ਕੰਬੋਡੀਆ ਚ ਡੰਕੀ ਰੋਡ ਤੇ ਜਾਂਦੇ ਹੋਏ। ਤੇ ਉਹਤੇ ਐਕਸ਼ਨ ਲੈਂਦੇ ਹੋਏ ਜ਼ਿਲ੍ਹਾ ਮੋਹਾਲੀ ਪੁਲਿਸ ਨੇ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈਂਦੇ ਹੋਏ ਐਫਆਈਆਰ ਰਜਿਸਟਰ ਕਰਕੇ ਕੱਲ੍ਹ ਰਾਤ ਨੂੰ ਉਹਨਾਂ ਨੂੰ ਜਿਹੜਾ ਸੀਗਾ ਵਿਕਰਮ, ਕੀ ਅੰਬਾਲੇ ਦਾ ਰਹਿਣ ਵਾਲਾ ਸੀਗਾ, ਉਹਨੂੰ ਅਰੈਸਟ ਕੀਤਾ ਗਿਆ, ਵਿਕਰਮ ਸਨ of Gurdev Singh. ਤੇ ਉਸ ਤੋਂ ਬਾਅਦ ਜਿਹੜੀ ਅੱਜ ਸਾਰੇ ਜ਼ਿਲ੍ਹੇ ਵਾਈਜ਼ ਯਾਨੀ ਡਿਸਟ੍ਰਿਕਟ ਵਾਈਜ਼ ਇੱਕ ਕੰਪੇਨ ਚਲਾਈ ਗਈ, ਜਿਸ ਮੈਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਮੈਂ ਤੇ ਐਸਪੀ ਸਿਟੀ ਸਾਹਿਬ ਅਟਵਾਲ ਜੀ ਨੇ ਜਿੰਨੇ ਵੀ ਸਾਡੇ ਏਰੀਏ 'ਚ ਪੈਂਦੇ ਨੇ ਆਫਿਸਿਸ ਸਾਰੇ ਚੈੱਕ ਕਰਾਏ ਸੀਗੇ ਅਸੀਂ, ਜਿਨ੍ਹਾਂ ਦੇ ਵਿੱਚੋਂ ਸਾਨੂੰ ਕਿ ਜਿਹੜੇ ਦੋ ਸੀਗੇ, ਜਿਹੜੇ ਤਿੰਨ ਐਫਆਈਆਰ ਅਸੀਂ ਲੌਜ ਕੀਤੀਆਂ। ਇੱਕ ਤਾਂ ਕੱਲ੍ਹ ਕੀਤੀ ਸੀ ਜਿਹੜੀ ਵਿਕਰਮ ਦੀ ਕੀਤੀ ਸੀ, ਜਿਹਨੇ ਡੰਕੀ ਰੂਟ ਰਾਹੀਂ ਬੱਚੇ ਨੂੰ ਬਾਹਰ ਭੇਜਿਆ ਸੀਗਾ, ਜਿਸ 'ਚ ਉਹਦੀ ਇਵੈਂਚੁਅਲੀ ਡੈਥ ਹੋ ਗਈ। ਦੋ ਐਫਆਈਆਰ ਅਸੀਂ ਹੋਰ ਦਰਜ ਕੀਤੀਆਂ ਜਿਹੜੀਆਂ ਕਿ ਤੁਹਾਨੂੰ ਇੱਥੇ ਮੈਂ ਪ੍ਰੈਸ ਵਿੱਚ ਦਿੱਤੀਆਂ, ਫੇਸ ਆਪਣੇ ਇੱਕ ਇੱਕ ਫੇਸ ਦੀ ਹੈ ਤੇ ਇੱਕ ਆਪਣਾ
ਇੱਕ ਮਿੰਟ।
ਇੱਕ ਮਟੌਰ ਵਾਲੇ ਦੀ ਹੈ। ਉਹਦੇ 'ਚ ਅਸੀਂ ਤੁਹਾਨੂੰ ਵੀ ਇਸ ਮਾਧਿਅਮ ਤੋਂ ਰਿਕੁਐਸਟ ਕਰਦੇ ਹਾਂ ਵੀ ਹਾਂ ਵੀ ਜੇ ਕਿਸੇ ਦੇ ਨੋਟਿਸ 'ਚ ਇਹੋ ਜਿਹੀ ਇਨਫੋਰਮੇਸ਼ਨ ਆਉਂਦੀ ਹੈ ਵੀ ਹਾਂ ਵੀ ਕੋਈ ਆਪਣਾ ਕਿਤੇ ਫਲੈਟ ਲੈ ਕੇ ਜਾਂ ਕਿਤੇ ਕੋਈ ਸ਼ਾਪ ਲੈ ਕੇ ਇਲੀਗਲ ਵੇ 'ਚ ਅਨਰਜਿਸਟਰਡ ਕੰਮ ਕਰ ਰਿਹਾ ਹੈ, ਤੇ ਸਾਡੇ ਨੋਟਿਸ 'ਚ ਲਿਆਓ, ਕਿਉਂਕਿ ਆਪਾਂ ਇੱਕ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ 'ਚ ਆਪਾਂ ਸਾਰੇ ਹੱਥ ਮਿਲਾ ਕੇ ਜੁਆਇੰਟਲੀ ਹੈਲਪ ਕਰ ਸਕੀਏ ਲੋਕਾਂ ਨੂੰ ਬਚਾਉਣ ਵਾਸਤੇ ਤੇ ਇਹੋ ਜਿਹੇ ਬੰਦੇ ਨੂੰ ਐਰੈਡੀਕੇਟ ਕਰਨ ਵਾਸਤੇ। ਬਾਕੀ ਫਰਦਰ ਬਰੀਫਿੰਗ ਜਿਹੜੇ ਸਿਟੀ ਦੇ ਐਫਆਈਆਰ ਹੋਰ ਲਾਂਚ ਹੋਏ ਨੇ, ਉਹਦੀ ਐਸਪੀ ਸਿਟੀ ਸਾਹਿਬ ਕਰਨਗੇ। Thank you.
ਜਿੱਦਾਂ ਐਸਪੀ ਰੂਰਲ ਸਾਹਿਬ ਨੇ ਆਲਰੇਡੀ ਤੁਹਾਨੂੰ ਬਰੀਫ ਕਰਤਾ ਹੈ ਕਿ ਇੱਕ ਬੜਾ ਅੱਜਕੱਲ੍ਹ ਹੌਟ ਟੌਪਿਕ ਹੈਗਾ, ਜਿਹੜੇ ਟਰੈਵਲ ਏਜੰਟ ਆਪਣਾ ਮਤਲਬ ਨਜਾਇਜ਼ ਆਪਣੀ ਲਾਇਸੈਂਸ ਦੀ ਦੁਰਵਰਤੋਂ ਕਰਦੇ ਹੋਏ ਕੰਸਲਟੈਂਸੀ ਦੀ ਆੜ ਦੇ ਵਿੱਚ ਉਹ ਲੱਖਾਂ ਰੁਪਏ ਜਿਹੜੇ ਹੈਗੇ ਨੇ ਲੋਕਾਂ ਤੋਂ ਠੱਗਦੇ। ਜੋ ਇਸੇ ਸੰਬੰਧ ਦੇ ਵਿੱਚ ਅੱਜ ਇੱਕ ਬੜੇ ਲਾਰਜ ਲੈਵਲ ਤੇ ਚੈਕਿੰਗ ਕੀਤੀ ਗਈ ਹੈ। ਵਿਸ਼ੇਸ਼ ਟੀਮਾਂ ਬਣਾਈਆਂ ਗਈਆਂ ਸੀ, ਉਹਨਾਂ ਨੂੰ ਏਰੀਆ ਵੰਡੇ ਗਏ ਤੇ ਇਹਨਾਂ ਦੀ ਚੈਕਿੰਗ ਕੀਤੀ ਗਈ। ਆਲਰੇਡੀ 201 ਦੇ ਕਰੀਬ ਅਸੀਂ ਚੈੱਕ ਕਰ ਚੁੱਕੇ ਹਾਂ। ਇਹ ਇੱਕ ਔਨਗੋਇੰਗ ਪ੍ਰੋਸੈਸ ਹੈ ਜਿਹੜਾ ਹੁਣ ਇਹ ਮਤਲਬ ਕਿ ਹਰੇਕ ਹਫਤਾ ਵਾਈਜ਼ ਇਹਨਾਂ ਨੂੰ ਮਤਲਬ ਅਸੀਂ ਲਾਗੂ ਕਰਾਵਾਂਗੇ। ਪਰ ਜਿਹੜੇ ਅਜੇ ਵੀ ਪੈਂਡਿੰਗ ਜਿਹੜੇ ਪਏ ਨੇ, ਤਕਰੀਬਨ 157 ਸੈਂਟਰ ਹੈਗੇ ਨੇ ਜਿਹੜੇ ਅਜੇ ਪੈਂਡਿੰਗ ਪਏ ਨੇ।
ਉਹਨਾਂ ਨੂੰ ਵੀ ਅਸੀਂ ਵਿਦਇਨ 24 ਆਵਰਸ ਅਸੀਂ ਸਾਰਿਆਂ ਨੂੰ ਚੈੱਕ ਕਰਾਂਗੇ। ਇਸੇ ਤਰੀਕੇ ਨਾਲ ਜਿੱਦਾਂ ਐਸਪੀ ਸਾਹਿਬ ਨੇ ਤੁਹਾਨੂੰ ਕੀਤਾ ਹੈ ਕਿ ਇੱਕ ਇਸ ਵੀਸੀ ਰਾਹੀਂ ਇੱਕ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੇਕਰ ਕੋਈ ਵੀ ਮਤਲਬ ਕਿ ਇਲੀਗਲ ਏਜੰਟ ਕੋਈ ਕੰਮ ਕਰ ਰਿਹਾ ਹੈ, ਉਹਦਾ ਕੋਈ ਇਤਲਾਹ ਦੇਣਾ ਚਾਹੁੰਦਾ ਹੈ, ਉਹ ਜ਼ਰੂਰ ਸਾਨੂੰ ਮਤਲਬ ਕਿ ਥਰੂ ਕੰਟਰੋਲ ਰੂਮ 112 ਤੇ ਸਾਨੂੰ ਜ਼ਰੂਰ ਦੱਸਣ। ਅਸੀਂ ਤੁਰੰਤ ਉਹਦੇ ਉੱਤੇ ਕਾਰਵਾਈ ਕਰਾਂਗੇ ਤੇ ਜਿਹੜਾ ਉਹਦੇ ਖਿਲਾਫ ਜਿਹੜਾ ਬਣਦਾ ਲੀਗਲ ਐਕਸ਼ਨ ਆ ਉਹ ਲਵਾਂਗੇ।
ਸਰ, ਇਹ ਦੱਸੋ, ਜਿਹੜੇ ਪੁਰਾਣੇ ਹੈਗੇ ਬੈਠੇ ਉਹਨਾਂ ਖਿਲਾਫ ਜਿਨ੍ਹਾਂ ਦਾ ਕਿੰਨਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਤੇ ਸ਼ਿਕਾਇਤਾਂ ਜਿਹੜੀਆਂ ਤੁਹਾਡੇ ਕੋਲ ਪੈਂਡਿੰਗ ਪਈਆਂ ਨੇ, ਉਹਨਾਂ ਦੇ ਕਿੰਨਿਆਂ ਦੇ FIR register ਕਰਕੇ ਕਰ ਦਿੱਤਾ ਗਿਆ?
ਸਾਡੇ ਦੇਖੋ, FIR ਦਾ ਰਜਿਸਟਰ ਦਾ ਨੰਬਰ ਤੇ ਜੇ ਦੇਖੀਏ ਤਾਂ ਹੰਡਰਡਸ ਦੇ ਵਿੱਚ, ਠੀਕ ਹੈ। ਅਕਿਊਜ਼ਡ ਅਰੈਸਟਡ ਵੀ ਇਨ ਹੰਡਰਡਸ ਹੈ। ਐਗਜ਼ੈਕਟ ਡਾਟਾ ਵੀ ਤੁਹਾਨੂੰ ਜਦੋਂ ਤੁਸੀਂ ਮੰਗੋਗੇ ਤਾਂ ਪ੍ਰੋਵਾਈਡ ਕਰਾ ਦਾਂਗੇ, ਠੀਕ ਹੈ। ਪਰ ਇਹ ਆਨਗੋਇੰਗ ਪ੍ਰੋਸੈਸ ਹੈ ਵੀ ਜੇ ਕੁਝ ਲੋਕ ਨਵੇਂ ਆ ਜਾਂਦੇ ਨੇ, ਕੁਝ ਲੀਗਲ ਕਰਦੇ ਕਰਦੇ ਇਲੀਗਲ ਹੋ ਜਾਂਦੇ ਨੇ, ਠੀਕ ਹੈ। ਪਰ ਜਿਹੜੀ ਸਾਡੀ ਵੀ ਇਹ ਪ੍ਰੋਸੈਸ ਹੈ, ਇਹ ਕੰਟੀਨਿਊਸ ਹੈ ਵੀ ਅਸੀਂ ਇਹਨਾਂ ਨੂੰ ਰੈਡੀਕੇਟ ਕਰਕੇ ਰਹਾਂਗੇ, ਅਸੀਂ ਇਹਨਾਂ ਨੂੰ ਗਲਤ ਕੰਮ ਨਹੀਂ ਕਰਨ ਦਿਆਂਗੇ। ਬਾਕੀ ਜੇ ਤੁਹਾਡੇ ਨੋਟਿਸ ਕਿਤੇ ਵੀ ਹੈਗਾ ਤੇ you are welcome, 24 hours action ਹੋਊਗਾ, ਆਈ ਕਮਿਟ।
ਸਰ, ਇੱਕ ਜਿਹੜਾ ਇੱਕ ਕੰਪਲੇਂਟ ਦਾ ਦਰਜ ਕਰਿਆ ਪਰਚਾ ਜਿਹੜਾ ਦੀਪਕ ਕੁਮਾਰ, ਇਹਦੇ ਖਿਲਾਫ ਕੰਪਲੇਂਟ ਸੀ, ਇਹਦੇ ਕੋਲ ਕੁਛ ਮਿਲਿਆ ਸੀ?
ਵੈਰੀਫਿਕੇਸ਼ਨ ਕੀ ਕੀਤਾ?
ਇਹਦੇ ਖਿਲਾਫ ਪਹਿਲਾਂ ਵੀ ਇੱਕ ਦੋ ਕੰਪਲੇਂਟਸ ਪੈਂਡਿੰਗ ਸੀਗੀਆਂ ਤੇ ਇਹਦਾ ਲਾਇਸੈਂਸ ਜਿਹੜਾ ਹੈਗਾ ਉਹ ਅਪ੍ਰੈਲ, ਇਹ CP 67 ਚ ਸੀਗਾ। ਇਹ ਰਾਉਂਡ ਇਹਦਾ ਲਾਇਸੈਂਸ ਜਿਹੜਾ ਹੈਗਾ ਉਹ ਬਾਹਰਲੇ ਡਿਸਟ੍ਰਿਕਟ ਦਾ ਸੀਗਾ। ਇਹਨੇ ਅਜੇ ਅਪਲਾਈ ਕੀਤਾ ਸੀਗਾ ਪਰ ਅਜੇ ਇੱਥੇ ਰਜਿਸਟਰਡ ਨਹੀਂ ਹੈ।
ਇੱਕ ਦੇਖਣ ਚ ਆਇਆ ਵੀ ਇੱਕ ਬੰਦਾ ਹੀ ਪੰਜ ਪੰਜ ਛੇ ਛੇ ਦਫ਼ਤਰ ਖੋਲ੍ਹੀ ਬੈਠਾ ਹੁੰਦਾ, ਆਪਣੇ ਵਾਈਫ ਦੇ ਨਾਲ, ਕੋਈ ਡਰਾਈਵਰ ਨਾਲ, ਕੋਈ ਦੋਸਤ ਦੇ ਨਾਲ, ਤੇ ਜਦੋਂ ਕੋਈ ਪਰਚੇ ਹੋ ਜਾਂਦੇ, ਉਹਦੇ ਬਾਅਦ ਨਾਮ ਖੁੱਲ੍ਹ ਗਿਆ। ਪਹਿਲੇ ਕਿਉਂ ਨਹੀਂ ਦੇਖੋ ਹੁਣ ਵੀ ਪੱਤਰ ਹੋ ਗਿਆ, ਪੰਜ ਫੇਸ ਹੋ ਗਿਆ, ਇੱਦਾਂ ਦੇ ਬਥੇਰੇ ਬੱਚੇ।
ਤੁਹਾਡੀ ਗੱਲ ਇਹ ਬਿਲਕੁਲ ਠੀਕ ਹੈਗੀ ਹੈ। ਇਹ ਡਾਇਰੈਕਟ ਰੈਫਰੈਂਸ ਹੈਗਾ, ਜਿੱਦਾਂ ਰੁਦਰਾਕਸ਼ ਗਰੁੱਪ ਹੈਗਾ, ਉਹਨਾਂ ਨੇ ਪੰਜ ਸੱਤ ਮਤਲਬ ਡਿਫਰੈਂਟ ਨੇਮਸ ਦੇ ਥੱਲੇ ਖੋਲ੍ਹੀਆਂ ਸੀਗੀਆਂ। ਹੁਣ ਕਿਉਂਕਿ ਇਹ ਇੱਕ ਗੱਲ ਸਾਹਮਣੇ ਆਈ ਹੈ, ਹੁਣ ਇਹਨਾਂ ਦਾ ਜਿੰਨੇ ਵੀ ਇਹਨਾਂ ਦਾ ਰਿਕਾਰਡ ਹੈਗਾ ਕਿ ਇਹ ਕੌਣ ਕੌਣ ਆਪਰੇਟ ਕਰ ਰਿਹਾ, ਉਹ ਅਸੀਂ ਲੈ ਰਹੇ ਹਾਂ ਆਪਣਾ ਡੀਸੀ ਸਾਹਿਬ ਤੋਂ ਐਂਡ ਫਿਜ਼ੀਕਲ ਵੈਰੀਫਿਕੇਸ਼ਨ ਕਰਾਂਗੇ, ਕਿਉਂਕਿ ਕਈ ਥਾਂ ਤੇ ਇਹਨਾਂ ਨੇ ਆਪਣੇ ਬੰਦੇ ਬਿਠਾ ਕੇ ਅੱਗੇ ਲਾਇਸੈਂਸ ਲਏ ਹੋਏ ਨੇ ਐਂਡ we will check ਕਿ ਉਹ ਐਕਚੁਅਲ ਓਨਰ ਹੈ ਕਿ ਨਹੀਂ।
ਸਰ, ਅਸੀਂ ਖਬਰ ਕੀਤੀ ਸੀ ਰੁਦਰਾਕਸ਼ ਵਾਲਿਆਂ ਦੀ, ਉਹ ਕੰਪਲੇਂਟੈਂਟ ਕਹਿੰਦੇ ਆ ਕਿ ਅਸੀਂ FIR lodge ਨਹੀਂ ਕਰਵਾਉਣੀ, ਸਾਨੂੰ ਸਾਡੇ ਪੈਸੇ ਵਾਪਸ ਕਰਵਾਏ ਜਾਣ। ਸਰ, ਉੱਥੇ ਕਮਿਟ ਹੋਈ ਸਰ ਤੁਹਾਡੀ?
ਕੋਈ ਇਹੋ ਜਿਹੀ ਕਮਿਟਮੈਂਟ ਨਹੀਂ ਸੀਗੀ।
ਹਾਂਜੀ।
ਬੇਸਿਕਲੀ ਇਹਨਾਂ ਨੇ ਕਿਸੇ ਪਾਰਕ 'ਚ ਬਹਿ ਕੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਆਪਣਾ ਕਰਨ ਦੀ, ਬਟ ਅਸੀਂ ਇਹਨਾਂ ਦਾ ਥਰੂ ਆਊਟ ਉਹਦੀ ਬੇਲ ਹੁਣੇ ਤੱਕ ਮਤਲਬ ਅਪੋਜ਼ ਕਰਦੇ ਆਏ ਹਾਂ ਤੇ ਅੱਗੇ ਵੀ ਅਪੋਜ਼ ਕਰਾਂਗੇ। ਆਲਰੇਡੀ ਸਾਡੇ ਕੋਲ 417 ਕੰਪਲੇਂਟਸ ਆ ਚੁੱਕੀਆਂ ਨੇ। ਉਹਨਾਂ ਦੇ ਵਿੱਚੋਂ ਅਸੀਂ ਤਕਰੀਬਨ 9 ਰਜਿਸਟਰ ਕੀਤੇ ਨੇ। 40 ਦੇ ਕਰੀਬ ਅਸੀਂ ਰਿਪੋਰਟਾਂ ਬਣਾ ਕੇ ਐਸਐਸਪੀ ਸਾਹਿਬ ਨੂੰ ਭੇਜ ਦਿੱਤੀਆਂ ਨੇ ਫॉर ਰਜਿਸਟ੍ਰੇਸ਼ਨ ਆਫ ਕੇਸ। ਜੇਕਰ ਕੋਈ ਇਹਨਾਂ ਦਾ compromise out of the court ਹੁੰਦਾ ਹੈ, ਉਹ ਉਹਨਾਂ ਦਾ ਪਰਸਨਲ ਇਸ਼ੂ ਹੈ। ਉਹ ਉਹਦੇ ਨਾਲ ਜੇਕਰ ਉਹ ਹੁੰਦਾ ਤੇ ਉਹ ਆਪਣੇ ਆਪ ਕਰ ਸਕਦੇ ਨੇ। ਸਾਡੇ ਉੱਤੇ ਕੋਈ ਲੀਗਲ ਲਾਇਬਿਲਿਟੀ ਕਿ ਕਿਸੇ ਨੂੰ ਕੰਪਰੋਮਾਈਜ਼ ਕਰਾਉਣ ਦੀ, ਉਹ ਸਾਡੇ ਤੇ ਨਹੀਂ।
मनप्रीत सर, ये जो विक्रम पकड़ा है, ये इस पे पहले के और केसेस हैं या इस पे कितने लोगों ने किया है?
ਸ਼ਿਕਾਇਤਾਂ?
Investigation is on.
मनप्रीत जी, सीपी मॉल 67 में है ना, उसमें इमिग्रेशन कंपनी है 45 के करीब और ऑनलाइन वो पैसा जमा करवाती हैं अपने अकाउंट में। उसके बाद अगर बाहर से कहीं व्यक्ति उनको मिलने आता है तो वो नीचे उन्होंने अपना रिसेप्शन रखा हुआ है, ऊपर जाने नहीं देते, कोई देखते नहीं है, फोन बंद कर देते हैं। What is it?
ਇਹ ਆਲਰੇਡੀ ਜਿਹੜੀ FIR number 33 ਹੈਗੀ ਹੈ, ਇਹ ਉਹ CP 67 'ਚ ਹੀ ਬੰਦਾ ਸੀ ਜਿਹੜਾ ਇਹ ਆਪਰੇਟ ਕਰ ਰਿਹਾ ਸੀਗਾ। ਉਹਦੇ ਤੇ FIR ਦਰਜ ਕੀਤੀ ਹੈ ਤੇ ਜੇ ਹੋਰ ਵੀ ਉੱਥੇ ਹੈਗੇ ਨੇ, we will personally check and ਸਾਰਿਆਂ ਦੇ ਖਿਲਾਫ ਕਾਰਵਾਈ ਕਰਾਂਗੇ।
ਔਰ ਇਹ ਵੇ ਟੂ ਵਿਨ ਇੱਕ ਨਾਮ ਦੀ ਕੰਪਨੀ ਹੈ, ਉਹਨਾਂ ਨੇ ਜਿੱਦਾਂ ਜਾਲੀ ਆਫਰ ਲੈਟਰ ਇਸ਼ੂ ਕਰ ਦਿੰਦੇ ਆ, ਪੈਸੇ ਜਮ੍ਹਾਂ ਕਰਵਾ ਦੇ, ਲੇਕਿਨ ਗੋਆ ਤੋਂ ਵਿਅਕਤੀ ਆ ਕੇ ਇੱਥੇ 15 ਦਿਨ ਹਰਾਸ ਹੁੰਦਾ ਰਿਹਾ। ਉਹ ਪੁਲਿਸ ਸਟੇਸ਼ਨ ਵੀ ਗਿਆ, ਉਹਨਾਂ ਨੇ ਨਹੀਂ ਸੁਣਿਆ ਕਿਸੇ ਨੇ। ਉਸ ਤੋਂ ਬਾਅਦ ਉਹਨਾਂ ਨੇ ਐਸਐਸਪੀ ਆਫਿਸ ਨੂੰ ਲੈਟਰ ਵੀ ਭੇਜੀ ਤੇ ਈਵਨ ਡਾਇਰੀ ਨੰਬਰ ਵੀ ਮਤਲਬ 12 ਦਿਨਾਂ ਬਾਅਦ ਉਹਦੇ ਤੇ ਡਾਇਰੀ ਨੰਬਰ ਲੱਗਦਾ ਹੈ।
ਜਿਹੜਾ ਡਾਇਰੀ ਨੰਬਰ ਹੈਗਾ, ਇਹ ਪੀਸੀ ਬ੍ਰਾਂਚ ਦਾ ਕੰਮ ਹੈ। ਨਾਰਮਲੀ ਜਿਹੜਾ ਜ਼ਿਲ੍ਹਾ ਹੈਗਾ, ਉੱਥੇ ਹਜ਼ਾਰਾਂ ਦੀ ਕੰਪਲੇਂਟਸ ਆ ਰਹੀਆਂ ਨੇ। ਸੋ ਉਹਨੂੰ ਪਹਿਲਾਂ ਸਕੈਨ ਕਰਨਾ ਪੈਂਦਾ, ਸਕੈਨ ਕਰਕੇ ਉਹਨੂੰ ਆਨਲਾਈਨ ਲਿਆਉਣਾ ਪੈਂਦਾ, ਹਰੇਕ ਤੇ ਇੱਕ UID create ਹੁੰਦਾ।
ਅਜੇ ਤੱਕ UID create ਨਹੀਂ ਹੋਇਆ ਉਹਦੇ।
ਜੇ ਕੋਈ ਸਪੈਸੀਫਿਕ ਕੇਸ ਹੈਗਾ, ਤੁਸੀਂ ਸਾਡੀ ਨੌਲੇਜ ਚ ਲਿਆ ਦਿਓ, I'll get it done.
Sir, public ਨੂੰ ਕੀ ਅਪੀਲ ਕਰਨਾ ਚਾਹੁੰਦੇ?
ਪਬਲਿਕ ਨੂੰ ਮੈਮ ਸਾਡੀ ਇਹ ਅਪੀਲ ਹੈ, ਜੋ ਤੁਸੀਂ ਹੁਣੇ ਕਰ ਰਹੇ ਸੀਗੇ, ਕਿ ਜਿਹੜੀ ਚੀਜ਼ ਹੈਗੀ ਆ, ਆਪਾਂ ਇੱਕ ਦੇਖੋ, ਜਿਵੇਂ ਉਹ ਕਹਿ ਰਹੇ ਸੀ ਵੀ ਹਾਂ ਵੀ ਉਹ ਪੈਸੇ ਚਾਹੁੰਦੇ ਨੇ, ਜਿਹੜਾ ਲੋਕ ਸਾਰੇ ਨੀਡੀ ਨੇ ਉਹ ਵੀ ਬਾਹਰ ਜਾ ਰਹੇ ਨੇ, ਕਿਉਂਕਿ ਉਹਨਾਂ ਟਾਈਮ ਤੇ ਪੈਸਾ ਕਰੂਸ਼ੀਅਲ ਹੈ, ਕਿਸੇ ਨੇ ਲੋਨ ਲੈਣਾ, ਕੁਛ ਲੈਣਾ। ਬੇਸਿਕਲੀ ਉਹ ਕਾਰਵਾਈ ਕਰਾਉਣਾ ਨਹੀਂ ਕਰਾਉਣਾ, ਹਰ ਬੰਦੇ ਨੂੰ ਇਹ ਵੀ ਮੇਰੇ ਪੈਸੇ ਮਿਲ ਜਾਣ। Basically they want this. ਅਸੀਂ ਚਾਹੁੰਦੇ ਹਾਂ ਵੀ ਹਾਂ ਵੀ ਜਿਹੜਾ ਕੰਪਲੇਨੈਂਟ ਹੈ ਉਹਦਾ ਹੱਲ ਹੋ ਜਾਵੇ ਸਮਹਾਉ, ਜਿੱਦਾਂ ਹੋ ਜਾਵੇ। ਦੂਸਰੀ ਗੱਲ ਤੁਸੀਂ ਕੀਤੀ ਸੀ ਵੀ ਹਾਂ ਵੀ ਮੈਮ ਵੀ ਆਹ ਜਿਹੜੇ ਨੋਟਿਸ ਲਿਆਂਦਾ ਹੈ, ਮੈਮ ਸਾਡੀਆਂ, you are part of ਮਤਲਬ our team, ਠੀਕ ਹੈ, ਸਾਡੇ ਨੋਟਿਸ ਲਿਆਓ and I sure you will see the change within a 2-3 days in CP 67.
Sir, ਇੱਕ ਇਹ ਵੀ ਦੇਖਿਆ ਜਾ ਰਿਹਾ ਕਿ ਕਈ ਲੋਕੀ ਇੱਥੋਂ ਨਜਾਇਜ਼ ਫਾਇਦਾ ਚੱਕ ਰਹੇ ਨੇ ਕਿ ਪੈਸੇ ਕਿਸੇ ਹੋਰ ਕੰਮ ਨੂੰ ਦਿੱਤੇ ਨੇ, ਕੰਪਲੇਂਟ ਦੇ ਦਿੰਦੇ ਕਿਸੇ ਵਿਦੇਸ਼ ਜਾਣ ਨੂੰ ਦਿੱਤੇ ਨੇ, ਤੇ ਉਹ ਕਲੀਅਰ ਹੋਣ ਤੋਂ ਬਾਅਦ ਵੀ ਉਸ ਤੇ ਕਾਰਵਾਈ ਨਹੀਂ ਹੁੰਦੀ ਜਦੋਂ ਉਹਨੇ ਪਹਿਲਾਂ ਏਜੰਟ ਦੇ ਖਿਲਾਫ ਹੁੰਦੀ ਕੰਪਲੇਂਟ।
ਦੇਖੋ, ਇਹੋ ਜਿਹੀ ਕੋਈ ਵੀ ਸਪੈਸੀਫਿਕ ਕੇਸ ਉਹਦੇ ਵਿੱਚ ਤੋਂ ਮਤਲਬ ਪਰਸਨਲੀ, ਪਰ ਜਿਹੜਾ ਸਾਡੇ ਕੋਲ ਅਸੀਂ ਜਦੋਂ ਜਾਂਦੇ, ਆਪਣੀ ਸਾਡੀਆਂ ਟੀਮ ਜਾਂਦੀ ਹੈ, ਅਸੀਂ ਵੈਰੀਫਾਈ ਕਰਕੇ ਪ੍ਰੋਪਰ ਐਸਐਸਪੀ ਸਾਹਿਬ ਅਸੀਂ ਫਿਰ ਹੀ ਪਤਾ।
ਸਰ, ਇੰਡਸਟਰੀ ਏਰੀਆ ਫੇਜ਼ 7 ਦੇ ਵਿੱਚ ਕੁਝ IT company ਨੇ, ਬਾਹਰ IT ਦੇ ਬੋਰਡ ਲੱਗੇ ਹੋਏ ਆ, ਲੇਕਿਨ ਅੰਦਰ ਇਮੀਗ੍ਰੇਸ਼ਨ ਦਾ ਕੰਮ ਚੱਲ ਰਿਹਾ ਸਰ।
ਕੋਈ ਗੱਲ ਨਹੀਂ, ਅਸੀਂ ਇਹ ਵੀ ਕੱਲ੍ਹ ਨੂੰ ਸਪੈਸ਼ਲ ਡਰਾਈਵ ਲਾ ਕੇ ਕਰਦੇ ਹਾਂ।
Yes sir.
Thank you.
Sir, ये जो दो आपके सिटी के एफआईआर हैं, इसमें अभी तक पता कि आपका लाइसेंस बाहर भी सिटी का था, अभी तक इनका पता लगा है कि कितने लोगों को उन्होंने कंप्लेंट आई है इनके खिलाफ?
ਜੀ ਜੀ। ਆਲਰੇਡੀ ਰਿਕਾਰਡ ਅਸੀਂ ਜਿਹੜਾ ਇਹਨਾਂ ਕੋਲ ਉੱਥੇ ਰਜਿਸਟਰ ਮਿਲੇ ਨੇ, ਬਾਕੀ ਰਿਕਾਰਡ ਹੈਗਾ ਉਹ ਸਾਰਾ ਅਸੀਂ ਪੋਜ਼ੈਸ਼ਨ 'ਚ ਲੈ ਲਿਆ ਤੇ it will take us, ਹੁਣੇ ਘੰਟਾ ਪਹਿਲਾਂ ਹੀ FIR ਹੋਈ ਹੈ। Let us analyse the record, ਫਿਰ ਤੁਹਾਨੂੰ ਪੂਰਾ ਦੱਸ
इनके शॉर्ट जो पड़ा जी।
ਐਸਾ ਚਲੋ ਕਹਿ ਭੇਜ ਦਿੰਦੇ, ਉਹ ਦੱਸੋ।
<laughs>